ਬੀਤੇ ਦਿਨੀਂ ਸਿਟੀ ਕਲੱਬ ਦੇ ਅਹੁਦੇਦਾਰਾਂ ਦੀ ਹੋਈ ਚੋਣ ਵਿੱਚ ਪ੍ਰੋਗਰੈਸਿਵ ਗਰੁੱਪ ਦੀ ਟੀਮ ਦੀ ਸ਼ਾਨਦਾਰ ਜਿੱਤ ਹੋਈ ਸੀ, ਜਿਸ ਤੋਂ ਬਾਅਦ ਜੇਤੂ ਰਹੇ ਵਾਈਸ ਪ੍ਰਧਾਨ ਪਰਮਜੀਤ ਸਿੰਘ ਖੁਰਾਨਾ, ਸੈਕਟਰੀ ਧਰਮਿੰਦਰ ਸਿੰਘ ਟੋਨੀ ਸਹਿਦੇਵ, ਕੈਸ਼ੀਅਰ ਰਕੇਸ਼ ਬਾਂਗਾ, ਜੁਆਇੰਟ ਸੈਕਟਰੀ ਅਗਮ ਪ੍ਰਾਸ਼ਰ ਵੱਲੋਂ ਆਪਣਾ ਚਾਰਜ ਸੰਭਾਲਿਆ ਗਿਆ। ਇਸ ਦੌਰਾਨ ਵਿਸ਼ੇਸ਼ ਤੌਰ ਤੇ ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ ਅਤੇ ਤਹਿਸੀਲਦਾਰ ਫਗਵਾੜਾ ਹਾਜ਼ਰ ਹੋਏ, ਜਿਨ੍ਹਾਂ ਨੇ ਨਵਨਿਯੁਕਤ ਅਹੁਦੇਦਾਰਾਂ ਨੂੰ ਸਿਟੀ ਕਲੱਬ ਦਾ ਚਾਰਜ ਸੰਭਾਲਿਆ। ਆਪਣੇ ਸੰਬੋਧਨ ਵਿੱਚ ਜਿੱਥੇ ਵੱਖ-ਵੱਖ ਬੁਲਾਰਿਆਂ ਤੋਂ ਇਲਾਵਾ ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ ਨੇ ਨਵਨਿਯੁਕਤ ਟੀਮ ਨੂੰ ਮੁਬਾਰਕਬਾਦ ਦਿੱਤੀ, ਉੱਥੇ ਹੀ ਸਿਟੀ ਕਲੱਬ ਦੀ ਬਿਹਤਰੀ ਲਈ ਦਿਨ ਰਾਤ ਕੰਮ ਕਰਨ ਲਈ ਵੀ ਪ੍ਰੇਰਿਆ। ਉਨ੍ਹਾਂ ਕਿਹਾ ਕਿ ਉਨ੍ਹਾਂ ਨੂੰ ਵਿਸ਼ਵਾਸ ਹੈ ਕਿ ਨਵਨਿਯੁਕਤ ਟੀਮ ਸਾਰੇ ਹੀ ਮੈਂਬਰਾਂ ਨੂੰ ਆਪਣੇ ਨਾਲ ਲੈ ਕੇ ਚੱਲੇਗੀ। ਉਧਰ ਵਾਈਸ ਪ੍ਰਧਾਨ ਪਰਮਜੀਤ ਸਿੰਘ ਖੁਰਾਨਾ ਨੇ ਜਿੱਥੇ ਸਾਰੀ ਟੀਮ ਦੇ ਨਾਲ-ਨਾਲ ਆਏ ਮਹਿਮਾਨਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ, ਉੱਥੇ ਉਨ੍ਹਾਂ ਕਿਹਾ ਕਿ ਉਹ ਸਾਰੀ ਟੀਮ ਨੂੰ ਨਾਲ ਲੈ ਕੇ ਚੱਲਣਗੇ ਤੇ ਸਿਟੀ ਕਲੱਬ ਦੇ ਅਧੂਰੇ ਪਏ ਕੰਮਾਂ ਨੂੰ ਪਹਿਲ ਦੇ ਆਧਾਰ ਤੇ ਪੂਰਾ ਕਰਵਾਉਣਗੇ। ਉਨ੍ਹਾਂ ਨਾਲ ਹੀ ਕਿਹਾ ਕਿ ਜੋ ਚੋਣ ਮੈਨੀਫੈਸਟੋ ਵਿੱਚ ਵਾਅਦਾ ਕੀਤਾ ਗਿਆ ਸੀ, ਉਸ ਵਾਅਦੇ ਨੂੰ ਉਹ ਪਹਿਲੇ ਦਿਨ ਤੋਂ ਹੀ ਪੂਰਾ ਕਰਨਗੇ। ਉਨ੍ਹਾਂ ਨਾਲ ਹੀ ਕਿਹਾ ਕਿ ਸਿਟੀ ਕਲੱਬ ਦੇ ਜੋ ਵੀ ਪੁਰਾਣੇ ਮੈਂਬਰ ਹਨ, ਉਨ੍ਹਾਂ ਨੂੰ ਵੀ ਨਾਲ ਲੈ ਕੇ ਚੱਲਣਗੇ ਤੇ ਹੋਰਨਾਂ ਮੈਂਬਰਾਂ ਨੂੰ ਵੀ ਸ਼ਾਮਲ ਕਰਵਾਉਣਗੇ। ਪਰਮਜੀਤ ਸਿੰਘ ਖੁਰਾਨਾ ਨੇ ਕਿਹਾ ਕਿ ਉਹ ਸਿਟੀ ਕਲੱਬ ਵਿੱਚ ਇੱਕ ਪਰਿਵਾਰਕ ਮਾਹੌਲ ਬਣਾਉਣ ਲਈ ਪੂਰੀ ਕੋਸ਼ਿਸ਼ ਕਰਨਗੇ। ਇਸ ਦੌਰਾਨ ਨਰੇਸ਼ ਭਾਰਦਵਾਜ, ਅਸ਼ੋਕ ਸੇਠੀ, ਸਰਦਾਰ ਹਰਮਿੰਦਰ ਸਿੰਘ ਬਸਰਾ, ਰਣਜੀਤ ਸਿੰਘ ਖੁਰਾਨਾ, ਲਵਲੀ ਵਾਲੀਆ, ਸੁਸ਼ੀਲ ਸ਼ਰਮਾ, ਅਸ਼ੋਕ ਪ੍ਰਾਸ਼ਰ, ਵਰਿੰਦਰ ਢੀਂਗਰਾ, ਦਵਿੰਦਰ ਕੁਲਥਮ, ਅਨੂਪ ਸਿੰਘ ਭੋਗਲ, ਮੋਹਨਜੀਤ ਸਿੰਘ ਜੋੜਾ, ਬੱਬੂ ਵਾਲੀਆ ਤੋਂ ਇਲਾਵਾ ਹੋਰ ਪਤਵੰਤੇ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਪਹਿਲਾਂ ਤਾਂ ਮੈਂ ਆਪਣੇ ਵੱਲੋਂ, ਆਪਣੀ ਸਾਰੀ ਟੀਮ ਵੱਲੋਂ ਐਸਡੀਐਮ ਸਾਹਿਬ ਦਾ ਤੇ ਤਹਿਸੀਲਦਾਰ ਸਾਹਿਬ ਨੂੰ ਜੀ ਆਇਆਂ ਆਖਦੇ ਹਾਂ ਔਰ ਮੈਂ ਆਸ਼ਾ ਕਰਦਾ, ਉਮੀਦ ਕਰਦਾ ਕਿ ਆਪਾਂ ਕਲੱਬ ਨੂੰ ਬਹੁਤ ਹੀ ਵਧੀਆ ਢੰਗ ਔਰ ਵਧੀਆ ਡਿਵੈਲਪਮੈਂਟ ਕਰਾਂਗੇ ਇਹਨਾਂ ਦੀ। ਔਰ ਜੋ ਅਸੀਂ ਵਾਅਦਾ ਕੀਤਾ ਹੈ, ਜੋ ਸਾਡੇ ਚੋਣ ਮੈਨੀਫੈਸਟੋ ਦੇ ਵਿੱਚ ਹੈਗਾ ਆ, ਉਸੇ ਲੜੀ ਦੇ ਤਹਿਤ ਅਸੀਂ ਡੇ 1 ਤੋਂ ਕਿਹਾ ਸੀਗਾ ਕੰਮ ਸ਼ੁਰੂ ਕਰਾਂਗੇ। ਉਸੇ ਤਹਿਤ ਅਸੀਂ ਤੁਹਾਡੀ ਸਾਰਿਆਂ ਨਾਲ ਸਲਾਹ ਦੇ ਨਾਲ ਜੋ ਵੀ ਹੈਗਾ ਕਲੱਬ ਦੀ ਬਿਹਤਰੀ ਲਈ ਜਿੱਥੇ ਜਿੱਥੇ ਵੀ ਲੋੜ ਪੈਗੀ ਤੁਹਾਡੀ ਸਲਾਹ ਦੀ ਨਾਲ ਲਵਾਂਗੇ ਔਰ ਕਲੱਬ ਨੂੰ ਅਸੀਂ ਬਹੁਤ ਵਧੀਆ ਸੁਚੱਜੇ ਢੰਗ ਨਾਲ ਚਲਾਵਾਂਗੇ। ਔਰ ਤੁਹਾਡੇ ਦੇਖੋ, ਕਲੱਬ ਬੜੀ ਦੇਰ ਤੋਂ ਇਹ ਇੱਕ ਤਰ੍ਹਾਂ ਦੀ ਡੈੱਡ ਪਈ ਸੀ, ਇਹਨੂੰ ਚਲਾਉਣਾ ਵੀ ਬੜੀ ਚੁਣੌਤੀ ਭਰਿਆ ਹੋਵੇਗਾ। ਇਹ ਕੋਈ ਛੋਟਾ ਕੰਮ ਨਹੀਂ ਹੈਗਾ ਕਲੱਬ ਨੂੰ ਚਲਾਉਣਾ। ਸਾਰੇ ਮੈਂਬਰਾਂ ਨੂੰ ਨਾਲ ਲੈ ਕੇ, ਜਿਹੜੇ ਮੈਂਬਰ ਛੱਡ ਕੇ ਜਾ ਚੁੱਕੇ ਹਨ, ਜਿਹੜੇ ਮੈਂਬਰ ਨਹੀਂ ਆ ਰਹੇ ਜਾਂ ਜਿਹੜੇ ਪੁਰਾਣੇ ਮੈਂਬਰ ਹਨ, ਉਹਨਾਂ ਨੂੰ ਵੀ ਵਾਪਸ ਲਿਆਂਦਾ ਜਾਏਗਾ ਔਰ ਨਵੇਂ ਮੈਂਬਰਾਂ ਨੂੰ ਵੀ ਆਪਾਂ ਹੋਰ ਮੈਂਬਰ ਲਏ ਜਾਣਗੇ, ਤਾਂ ਜੋ ਕਲੱਬ ਦੇ ਵਿੱਚ ਜਿਹੜੀ ਹੈਗੀ ਆ ਡੇਲੀ ਆਉਣਾ ਜਾਣਾ ਵਧੇਗਾ ਅਤੇ ਇਸੇ ਨਾਲ ਕਲੱਬ ਦੀ ਇਨਕਮ ਵੀ ਵਧੇਗੀ ਔਰ ਕਲੱਬ ਨੂੰ ਹੋਰ ਇਨਕਮ ਹੋਏਗੀ, ਤਦ ਹੀ ਕਲੱਬ ਚੱਲ ਸਕਦਾ। ਇਹ ਥੋੜ੍ਹੇ ਜਿਹੇ ਮੈਂਬਰਾਂ, 300-400 ਮੈਂਬਰਾਂ ਦੇ ਵਿੱਚੋਂ ਬਹੁਤ ਘੱਟ ਮੈਂਬਰ ਆ ਜਿਹੜੇ ਡੇਲੀ ਆਉਂਦੇ ਆ। ਇੱਥੇ ਫੈਮਿਲੀ ਮਾਹੌਲ ਬਣਾਵਾਂਗੇ। ਜੋ ਵਾਅਦਾ ਕੀਤਾ, ਬੈਡਮਿੰਟਨ ਕੋਰਟ, ਆਪਣੇ ਸਵਿਮਿੰਗ ਪੂਲ ਨੂੰ ਸਾਰਾ ਰੈਨੋਵੇਟ ਕੀਤਾ ਜਾਵੇਗਾ ਔਰ ਕਿਚਨ ਬਹੁਤ ਵਧੀਆ ਬਣੇਗੀ। ਔਰ ਇਹ ਤਦ ਹੀ ਸਾਰਾ ਕੁਝ ਪੋਸੀਬਲ ਹੋ ਸਕਦਾ ਜੇ ਤੁਹਾਡਾ ਸਾਰਿਆਂ ਦਾ ਸਾਥ ਰਹੇਗਾ।